ਬਈ ਭਰਾਵੋ, ਨਾਭੇ ਮੰਡੀ ਦੇ ਵਿੱਚ ਖੜੇ ਆਂਗੇ ਤੇ ਜਿੱਥੇ ਤੁਹਾਨੂੰ ਪਤਾ ਜਿਹੜੀ ਪਕਾਵੀਂ ਮੱਕੀ ਹੈਗੀ, ਉਹ ਵੱਢ ਕੇ ਮੱਕੀ ਮੰਡੀਆਂ ਦੇ ਵਿੱਚ ਆਉਣ ਲੱਗ ਗਈ। ਤੇ ਨਾਭੇ ਮੰਡੀ ਦਾ ਜਿਹੜਾ ਰੇਟ ਸੀਗਾ, ਉਹ ਅਸੀਂ ਸੁਣਿਆ ਸੀ ਕਹਿੰਦੇ ਤੇਜ਼ ਹੁੰਦਾ। ਇੱਥੇ ਜਿਹੜੀ ਇਹ ਗਿੱਲੀ ਮੱਕੀ ਆ, ਇਹ ਤੁਸੀਂ ਐਂ ਲਾ ਲਓ ਵੀ 1300 ਦੇ ਆਸ-ਪਾਸ ਘਰਾਂ ਦੇ ਵਿੱਚ ਫਿਰਦੀ ਆ, ਕੋਈ 1400, ਕੋਈ 1450, ਕੋਈ 1200, ਕੋਈ 1250, ਮਤਲਬ 1300 ਦੇ ਏੜ ਗੇੜ ਫਿਰਦੀ ਆ, ਬਾਕੀ ਕੁਆਲਿਟੀ ਦੇ ਹਿਸਾਬ ਤੇ ਆ। ਤੇ ਜੇ ਸੁੱਕੀ ਮੱਕੀ ਦੀ ਗੱਲ ਕਰੀਏ ਤਾਂ 2000, 1950, 2100, 2200 ਆਹ ਘਰਾਂ ਦੇ ਵਿੱਚ ਜਿਹੜੀ ਇਹ ਫਿਰਦੀ ਆ, ਬਾਕੀ ਮੱਕੀ ਦੀ ਕੁਆਲਿਟੀ ਦੇ ਹਿਸਾਬ ਤੇ ਹੁੰਦਾ। ਤੇ ਰੇਟ ਵਗੈਰਾ ਬਾਈ ਕਿਵੇਂ ਠੀਕ ਲੱਗ ਰਿਹਾ?
ਪਹਿਲਾਂ ਨਾਲੋਂ ਡਾਊਨ ਹੈ।
ਪਹਿਲਾਂ ਨਾਲੋਂ ਡਾਊਨ ਹੈ। ਪਹਿਲਾਂ ਇੱਥੇ ਕੀ ਕੀ ਰੇਟ ਲੱਗੀਆਂ ਹੋਈਆਂ?
ਪਹਿਲਾਂ ਲੱਗੀ ਹੈ ਜੀ 1400, ਕੋਈ 1350, ਕੋਈ 1450।
ਠੀਕ ਹੈ। ਇਹਦਾ ਕੀ ਰੇਟ ਲੱਗਿਆਗਾ?
1000।
1065। ਮੰਨ ਲਓ ਵੀ ਇਹ ਗਿੱਲੀ ਆ, ਦੇਖ ਲਓ, ਇਹਦਾ 1065 ਰੁਪਏ ਰੇਟ ਆ ਜਿਹੜਾ ਲੱਗਿਆ ਹੈਗਾ। ਲੈ ਵੀ ਇਹਨੂੰ ਆਇਆ ਮਾੜਾ ਜਿਹਾ ਤੇ ਸ਼ੇਅਰ ਕਰ ਦਿਓ ਬਾਈ ਵੱਧ ਤੋਂ ਵੱਧ। ਤੇ ਤੁਹਾਡੇ ਏਰੀਏ ਦੇ ਵਿੱਚ ਮੰਡੀਆਂ ਦੇ ਵਿੱਚ ਕੀ ਕੀ ਰੇਟ ਆ ਜਿਹੜਾ ਮੱਕੀ ਦਾ ਚੱਲ ਰਿਹਾ ਹੈਗਾ, ਉਹ ਜ਼ਰੂਰ ਦੱਸੋ ਬਾਈ, ਹਨਾ। ਧੰਨਵਾਦ, ਮਿਹਰਬਾਨੀ, thank you.